ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਬਬੇ, ਆਰਾਮ ਨਾਲ।
ਇਹ ਵਿੱਚ ਨਾ ਮਾਰੀ ਭਾਈ ਆ ਕੈਂਟਰ ਦੇ ਜਮਾ ਨਾਲ ਲੈ ਕੇ ਜਾਈ ਜਾਂਦਾ। ਅੱਜ ਤੇ ਸਾਡਾ ਇੱਥੇ ਵਿਆਹ ਬਣਾ ਦੇ ਹੈ। ਅੱਜ ਅਸੀਂ ਆਏ ਆ, ਕਿੱਥੇ ਆਏ ਆ?
ਮੈਂ ਤਾਂ ਬੋਲਿਆ ਨਹੀਂ
ਕਤਰਨ ਮਾਰਕੀਟ। ਬੋਲਿਆ ਜਾ ਰਿਹਾ।
ਮੇਰਾ ਗਲਾ ਗਲਾ ਖਰਾਬ।
ਠੀਕ ਹੈ। ਅੱਜ ਅਸੀਂ ਆਏ ਆ ਕਤਰਨ ਮਾਰਕੀਟ। ਕਿੱਥੇ ਹੈ ਇਹ ਵੈਸੇ?
ਇਹ ਹੈਗਾ ਇਹ ਪੀਰਾਗੜੀ ਦੇ ਨਾਲ ਹੀ ਆ, ਮੈਟਰੋ ਸਟੇਸ਼ਨ ਪੀਰਾਗੜੀ ਕੋਲ।
ਪੀਰਾਗੜੀ ਦੇ ਨਾਲ ਹੀ ਆ, ਪੀਰਾਗੜੀ ਮੈਟਰੋ ਸਟੇਸ਼ਨ। ਤੇ ਦੇਖਦੇ ਆ ਹੁਣ ਉੱਥੇ ਜਾ ਕੇ ਕਿਹੋ ਜਿਹੇ ਕੱਪੜੇ ਮਿਲਦੇ ਆ। ਅਸੀਂ ਪਹਿਲੀ ਵਾਰ ਆਏ ਆ ਤੇ ਕੁਝ ਫਰਕ ਹੈਗਾ ਰੇਟ ਦਾ ਜਾਂ ਨਹੀਂ ਹੈਗਾ, ਜਾਂ ਐਵੇਂ ਹੀ ਗੇੜੇ ਲਾਉਣ ਆ ਗਏ
ਰੇਟ ਦਾ ਤਾਂ ਫਰਕ ਹੋਊਗਾ। ਨਹੀਂ, ਫਰਕ ਹੋਊਗਾ ਰੇਟ ਦਾ।
ਹੋਊਗਾ। ਦੇਖਦੇ ਆ ਹੁਣ। ਆਟੋ ਲਿਆ ਤੇ ਆਟੋ ਤੇ ਜਾ ਰਹੇ ਆ।
ਇੱਥੋਂ ਤਾਂ ਮਾਲ ਲੈ ਕੇ ਜਾਂਦੇ ਸਾਰੇ।
ਹਾਂ, ਵੈਸੇ ਜੋ ਬੁਟੀਕ ਵਗੈਰਾ ਵਾਲੇ ਸਾਰੇ ਇੱਥੋਂ ਹੀ ਲੈ ਕੇ ਜਾਂਦੇ ਆ।
ਉਹ ਤਾਂ ਐ ਕਰੇਂਗੇ, ਆ ਵੀ ਚੱਕ ਲਾ, ਆ ਵੀ ਚੱਕ ਲਾ।
ਦਵਾ ਦੋਗੇ ਸਾਰੇ?
ਹੈਂ,
ਸਾਰੇ ਦਵਾ ਦੋਗੇ
ਸਾਰੇ ਪੇੜਾਂ ਨੂੰ ਲੱਗਦੇ ਪਏ।
ਤੁਸੀਂ? ਮੈਂ 10,000 ਕਿਹਾ ਖਰਚ ਨੂੰ, 10,000 ਦਾ ਖਰਚ ਲਓ।
10,000 ਅੱਧੀ ਕਰ ਦੇ
ਹਾਂ, ਅਜੇ ਤਾਂ ਹੋਰ ਵੀ ਦੇਖਦੇ ਆ ਜਾ ਕੇ ਤੇ ਰੇਟ ਕਿਵੇਂ ਆ, ਕੁਛ ਫਰਕ ਹੈਗਾ।
ਹੈ।
ਇਹ ਤਾਂ ਬੰਦ ਪਈ ਹੈ। ਆ ਜਾਓ ਅੱਗੇ, ਹੈ ਤਾਂ ਸਹੀ, ਦੇਖਦੇ ਆ। 28 को रहती है, आज तो नहीं, आज तो 4 है, 5 5 है आज। हाँ, ਦੇਖਦੇ ਆ ਖੁੱਲੀ ਹੈ ਕਿ ਨਹੀਂ। ਆਈ ਤਾਂ ਜਾਂਦੇ ਆ ਲੋਕ ਜੀ। ਕੀ ਕਰੀਏ ਹੁਣ, ਇਹ ਤਾਂ ਬੰਦ ਹੈ ਦੁਕਾਨ ਸਾਰੀ। ਅੱਜ ਇਲੈਕਸ਼ਨ ਹੈ ਤਾਂ ਕਰਕੇ ਬੰਦ ਹੈ। ਦਿੱਲੀ 'ਚ 5 ਤਰੀਕ ਨੂੰ ਇਲੈਕਸ਼ਨ। ਹੁਣ ਕੀ ਕਰੀਏ?
ਅੱਜ ਪੰਜ ਹੈ ਨਾ, ਪਹਿਲਾਂ ਸੋਚ ਲੈਂਦੀ ਵੀ ਇਲੈਕਸ਼ਨ।
ਹੁਣ ਕਿਆ ਹੈ ਪਤਾ ਸੀ ਮਾਰਕੀਟਾਂ ਥੋੜ੍ਹਾ ਨਾ ਬੰਦ ਹੋਣਗੇ।
ਇਹਨੂੰ ਤਾਂ ਹਨੇਰੀ ਠਾਈ ਹੁੰਦੀ ਹੈ ਜਾਣ ਦੀ।
ਦੇਰੀ ਢਾਈ ਜੀ। ਮੈਂ ਹੁਣ ਆਏ ਤਾਂ ਨਹੀਂ ਪਤਾ ਸੀ ਬੰਦ ਹੈ ਲੈ।
ਦਿਮਾਗ ਤਾਂ ਲਾ ਲਓ ਵੀ ਇਲੈਕਸ਼ਨ ਅੱਜ ਬੰਦ ਹੋਊਗਾ ਬਾਜ਼ਾਰ।
ਹੁਣ ਕੀ ਕਰੀਏ? ਸਾਡਾ ਤਾਂ ਪੋਪਟ ਹੋ ਗਿਆ। ਮਾਰਕੀਟ ਚ ਆਏ ਸੀ ਪਹਿਲੀ ਵਾਰ।
ਚੱਲ ਉਹਨੂੰ ਲੈ ਚੱਲ ਦੁਬਾਰਾ।
ਉਹੀ ਇਹ ਚੱਲ ਵੇ, ਹੁਣ ਸਾਨੂੰ ਉੱਥੇ ਛੱਡ ਦੇ।
ਹੋਰ
ਉਹ ਤਾਂ ਬੰਦ ਪਈ ਆ ਸਾਰੀ ਮਾਰਕੀਟ।
ਅੱਜ ਇਲੈਕਸ਼ਨ ਹੈ ਨਾ, ਬੰਦ ਹੈ। ਚੱਲ ਵਾਪਸ ਮੈਟਰੋ ਹੀ ਲਿਆ, 50 ਰੁਪਏ ਦੇ ਦੇ ਫਿਰ।
हाँ, 50 रुपए दे दे। अब वापस भी छोड़ के आ। तू बोला था हाँ लेके जाऊंगा, खुली है मार्केट। मार्केट तो बंद है, 50 रुपए किस चीज के? ਥੈਲੇ ਚੱਕ ਲਿਓ ਕੱਪੜਿਆਂ ਦੇ ਭਰੇ ਹੋਏ, ਉਹ ਨਾ ਭੁੱਲ ਜਿਓ। ਹੈਂ, ਜਿਹੜੇ ਥੈਲੇ ਚੱਕੇ ਆ।
ਹਾਂ,
ਹੁਣ ਕੱਲ ਨੂੰ ਆਵਾਂਗੇ ਦੁਬਾਰੇ।
ਚੱਲ ਨੂੰ ਆਉਣਾ ਪੈਣਾ।
ਹੁਣ ਕੱਲ ਨੂੰ ਦੇਖਦੇ ਆਂਗੇ, ਕੱਲ ਨੂੰ ਦੁਬਾਰੇ ਆਵਾਂਗੇ। ਅੱਜ ਤਾਂ ਫਾਲਤੂ ਦਾ ਚੱਕਰ ਲੱਗ ਗਿਆ। 100 ਰੁਪਇਆ ਖਰਚ ਵੀ ਹੋ ਗਿਆ ਆਟੋਆਂ ਤੇ, ਸਪੈਸ਼ਲ ਆਟੋ ਲਿਆ। ਬਸ ਹੁਣ ਘਰ ਜਾ ਕੇ ਸੋ ਜਿਓ। ਕੀ ਆਉਂਦੀ ਨੀਂਦ ਆਉਂਦੀ?
ਨੀਂਦ ਆ ਰਹੀ ਹੈ।
ਸੋ ਘਰੇ ਜਾ ਕੇ ਸੋ ਜਾਓ, ਘਰੇ ਜਾ ਕੇ
ਹੈਂ? ਟਾਈਮ ਆ ਘਰੇ ਜਾ ਕੇ ਤਾਂ ਸੌਣਾ ਹੀ ਆ। ਸਕੂਟਰੀ ਤੇ ਚੱਲਾਂਗਾ, ਸਕੂਟਰੀ ਤੇ ਚੱਲਾਂ।
ਹੈ। ਕਿਆ ਹੁਣ ਤਾਂ ਕਹਿੰਦੇ ਸੀ ਮੈਂ ਪੈਟਰੋਲ ਬਚਾਊਂ।
ਉਹ ਟਾਈਮ ਲੱਗ, ਫਿਰ ਟਾਈਮ ਲੱਗ।
ਹਾਂ, ਬੱਸ ਤੇ ਟਾਈਮ ਤੋਂ ਵੱਧ ਲੱਗੂਗਾ।
ਮੇਰਾ ਬੋਲਣ ਨੂੰ ਜੀ ਨਹੀਂ ਕਰਦਾ, ਗਲਾ ਖਰਾਬ ਆ। ਹੁਣ ਤਾਂ ਦਾੜੀ ਚਿੱਟੀ ਰੱਖ ਲੈਣੀ ਆਪਾਂ।
ਚਿੱਟੀ ਰੱਖ ਲੈਣੀ ਹੈ ਨਾ, ਹਜੇ ਤਾਂ ਮੁੰਡੇ ਦਾ ਵਿਆਹ ਕਰਨਾ ਉਹਨਾਂ ਚਿਰ।
ਹੋਰ ਨਾ,
ਤੁਹਾਡਾ ਤਾਂ ਗਲਾ ਖਰਾਬ ਆ, ਫਿਰ ਮੋਮੋਜ ਕਾਹਤੋਂ ਖਾਂਦੇ ਹੋ?
ਮੈਂ ਤਾਂ ਨਹੀਂ ਖਾਂਦਾ,
ਆਹ ਦੇਖੋ ਲਈ ਜਾਂਦੇ ਸਾਹਮਣੇ। ਹੈਂ, ਨਹੀਂ ਖਾਣੇ?
ਮੈਂ ਨਹੀਂ ਖਾਂਦਾ।
ਪਲੇਟ ਦੇਖਦੇ ਆ ਕੌਣ ਚੱਕਦਾ। ਵਾਓ, ਇੰਨੇ ਪੈਸੇ। ਪਲੇਟ ਪਕੜੋ ਕਿਹੜਾ
ਇਹ
ਪਲੇਟ।
ਖਾ ਲਾ ਤੂੰ, ਮੈਂ ਥੋੜਾ ਖਾਣੇ ਆ।
ਤੁਸੀਂ ਖਾਂਦੇ ਨੇ ਪੱਕੇ?
ਨਾ,
ਤੁਸੀਂ ਤਾਂ ਪੱਕੇ ਚੱਕਣੇ, ਇੱਕ ਤਾਂ ਲੈ ਲਓ।
ਮੇਰਾ ਗਲਾ ਖਰਾਬ ਆ।
ਇਹ ਤਾਂ ਬਹੁਤ ਗਰਮ ਹੈ।
ਗਰਮ ਤਾਂ ਹੋਣਗੇ ਫਿਰ, ਗਰਮ ਗਰਮ ਹੀ ਤਾਂ ਖਾਣੇ ਆ। ਫੂਕ ਲਾ ਮੂੰਹ, ਇੰਗੇ ਹੋ ਜਾ, ਉਧਰ ਖੜ ਕੇ ਖਾ ਲਾ, ਉੱਥੇ ਇੱਥੇ ਰੱਖ ਲਾ, ਖਾ ਲਾ। ਵਧੀਆ ਵਧੀਆ ਨੇ,
ਬਹੁਤ ਟਾਈਮ ਬਾਅਦ ਖਾਧੇ ਆ, ਬਹੁਤ ਜ਼ਿਆਦਾ ਟਾਈਮ ਬਾਅਦ ਖਾਧੇ ਆ।
ਵਧੀਆ ਨੇ। ਮੈਂ ਨਹੀਂ ਖਾਂਦਾ, ਠੀਕ ਨਿਕਲਾ।
ਬੋਲੀਆਂ ਜਾ ਵਾਧੂ ਕੀ ਹੈ ਬਕਵਾਸਾਂ ਦਾ।
ਅੰਡੇ ਦੀ ਭੁਰਜੀ ਸੀ ਲੱਗਦੀ ਹੈ क्या पनीर ही है?
ਪੁੱਛ ਲੈ ਇਹਨੂੰ, ਪੁੱਛੀ। ਚੋਰ ਚੋਰੀ ਕਰਦਾ ਪਕੜਾ ਗਿਆ।
हैं भाई, ये तो अंडे की भुर्जी सी लग रही है यार।
क्या जी?
पनीर ही है ना?
हाँ, पनीर है, पनीर और प्याज मिक्स है।
ਬੋਲਦੇ ਅੰਡਾ ਲੱਗ ਰਿਹਾ ਹੈ।
अंडे की भुर्जी लग रही है।
नहीं, अंडा नहीं। अंडा तो खराब हो जाएगा 2 मिनट में, गर्म करके।
ਚੋਰ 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 ਚੋਰ। ਸਵਾਦ ਹੈ ਨਾ? ਖਾ ਲਓ ਹੁਣ ਚੋਰੀ ਤਾਂ।
ਕਿਹੜਾ ਸਟੇਸ਼ਨ ਹੈ?
ਦੰਦਾਂ ਤੇ ਬਰਸ਼ ਵੀ ਕਰ ਲਿਆ ਕਰੋ ਕਦੇ। ਕਿੱਦੇ ਦਾ ਕੀਤਾ ਹੋਇਆ
ਸੋਹਣੇ ਆ, ਸੋਹਣੇ ਆ ਮੇਰੇ ਦੰਦ।
ਦੇਖਾਂ।
ਲੋਕ ਦਿਖਾਓ ਲੋਕ। ਕਿੰਨਾ ਸੋਹਣਾ ਲੱਗਦਾ ਬਾਹਰੋਂ।
ਹੈਂ?
ਉਹ ਦੇਖੋ ਅੰਦਰ ਬਿਲਡਿੰਗਾਂ ਬਿਲਡਿੰਗਾਂ ਦਿਖਦੀਆਂ।
ਆਹ ਦੇਖ ਜੰਗਲ ਕਿੰਨਾ ਸੋਹਣਾ ਦੇਖ।
ਹੋਰ ਆਹ ਦੇਖੋ।
ਜੇ ਆਹ ਸੁਣ, ਜੇ ਖੁੱਲ ਜੇ ਗੇਟ 'ਚ ਨਾ ਤੈਨੂੰ ਇੱਥੇ ਹੀ ਮਾਰਾ ਧੱਕਾ ਜੰਗਲ।
ਸਿੱਟ ਦੋਗੇ?
ਹੋਰ
ਚੱਲ ਮੈਂ ਗੇਟ ਖੁਲਵਾਉਣੀ ਆ, ਤੁਸੀਂ ਮੈਨੂੰ ਸਿੱਟੋ।
ਇੱਥੇ ਪਤਾ ਲੱਗਣਾ, ਮਾਰ ਕੇ ਉਹ ਮਾਰਨਾ ਤੈਨੂੰ ਉੱਪਰ ਡਿਵਾਈਡਰ ਤੇ। ਦਿਖਾਈ ਡਿਵਾਈਡਰ ਆ, ਡਿਵਾਈਡਰ ਦੇ ਉੱਤੇ ਤੇ ਮਾਰਨਾ ਤੈਨੂੰ ਚੱਕ ਕੇ। ਗੇਟ ਖੁੱਲ ਗਿਆ, ਮੈਂ ਕਹਿੰਦਾ ਰੌਲਾ ਪਾ ਦੇਣਾ, ਮੈਂ ਕਹਿਣਾ ਉਹ ਗੇਟ ਖੁੱਲ ਗਿਆ, ਉਹ ਗੇਟ ਖੁੱਲ ਗਿਆ, ਗਿਰ ਗਈ ਉਹ, ਗਿਰ ਗਈ ਉਹ, ਗਿਰ।
ਤਾਂ ਹੀ ਤਾਂ ਇਹ ਤੁਹਾਡੇ ਵਰਗੇ ਬੰਦਿਆਂ ਦੇ ਖਤਰਨਾਕ ਨੂੰ ਦੇਖ ਕੇ ਤਾਂ ਇਹ ਖੁੱਲਦਾ ਨਹੀਂਗਾ ਆਪਣੇ ਆਪ। ਨਹੀਂ ਤਾਂ ਤੁਹਾਡੇ ਵਰਗੇ ਖੁੱਲ੍ਹੇ ਤੇ ਰੱਖੇ ਹੋਣ, ਜਨਾਨੀਆਂ ਸਿੱਟੀ ਜਾਣ ਬਾਹਰ। ਤਾਂ ਹੀ ਤਾਂ ਇਹਨਾਂ ਨੇ ਪੱਕਾ ਇੰਤਜ਼ਾਮ ਕੀਤਾ ਸਾਡੀ ਜਾਨ ਬਚਾਉਣ ਲਈ। ਮੈਟਰੋ ਤੇ ਬੰਦਾ ਕਿਤੋਂ ਨਹੀਂ ਕਿਤੇ ਪਹੁੰਚ ਜਾਂਦਾ, ਦੇਖ ਲਾ। ਜੇ ਇਹੀ ਆਪਾਂ ਸਕੂਟਰੀ ਤੇ ਆਂਦੇ ਕਿੰਨਾ ਟਾਈਮ ਲੱਗਦਾ ਆਪਾਂ ਨੂੰ?
ਕਿੱਥੇ ਨਾ?
2-3 ਘੰਟੇ।
ਕਿੱਥੇ?
ਜੇ ਆਪਾਂ ਇੱਥੇ ਸਕੂਟੀ ਤੇ ਆਉਂਦੇ।
ਕਿੱਥੇ ਨਾ, ਇੱਥੇ 40 ਮਿੰਟ।
ਨਿਮਰਤ ਤੋਂ ਫੋਨ ਕਰਾਉਂਦਾ ਵੀ ਮੰਮਾ ਪਲੀਜ਼ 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 ਚੀਜ਼ਾਂ ਲੈ ਆਇਓ, ਲੇਜ ਲੈ ਆਇਓ, ਫਰੂਟੀ ਲੈ ਆਇਓ, ਇਹ ਲੈ ਆਇਓ।
ਹਾਂ,
ਉਤਰਨਾ ਇੱਥੇ।
ਲਿਆਵਾਂਗੇ ਕਿ ਤੂੰ ਚਿੰਤਾ ਕਾਹਨੂੰ ਕਰਦਾ।
ਹਾਂ, ਮੈਂ ਕਿਹਾ ਕਦੇ ਬਿਸਕਿਟ ਮਿਲਣਗੇ। ਦੇਖਿਆ ਆਂਟੀ ਕਿਵੇਂ ਭੱਜੀ ਆਉਂਦੀ ਆਉਂਗੀ।
ਹਾਂ,
ਜਦੋਂ ਮੈਟਰੋ ਆਊਗੀ ਨਾ, ਇੱਥੋਂ ਇਹ ਆਪਣੇ ਆਪ ਖੁੱਲ ਜਾਣੀ ਆ, ਸਮਝੇ?
ਇਹ ਜਾਦੂ ਦੇਖਿਆ ਲੋਕਾਂ ਦਾ, ਕੋਈ ਨਵਾਂ ਜਾਦੂ ਦਿਖਾ।
ਸੋਨੂੰ ਦਿਖਾਉਂਗੀ। ਤੁਸੀਂ ਨੀ ਦੇਖਿਆ ਨਾ?
ਇਹਨੇ ਮੈਂ ਤਾਂ ਰੋਜ਼ ਹੀ ਦੇਖ।
ਹੈਂ, ਦੇਖੋ ਕਿਹੋ ਜਿਹੀ ਤਕਨੀਕ ਲਾਈ ਹੈ, ਖਿੜਕੀ ਆ ਕੇ ਉੱਥੇ ਹੀ ਖੜਦੀ ਹੈ ਜਿੱਥੇ ਇਹਨੇ ਖੁੱਲਣਾ ਹੁੰਦਾ, ਬਾਕੀ ਜਗ੍ਹਾ ਤੇ ਨਹੀਂ ਹੈ।
ਸੈਂਸਰ ਲੱਗਿਆ, ਸੈਂਸਰ।
ਹਾਂ, ਫਿਰ ਉਹੀ ਤਾਂ ਕਹਿੰਦੀ ਆ ਕੀ ਕੀ ਚੀਜ਼ਾਂ ਦੇਖੋ।
ਜਦੋਂ ਉਹ ਖੁੱਲੂਗਾ ਫਿਰ ਇਹ ਖੁੱਲੂਗਾ।
ਦੇਖੋ, ਇਹ ਖੁੱਲੂਗਾ ਤਾਂ ਉਹ ਖੁੱਲੂਗਾ। ਇਹ
ਉਹ 'ਚ ਵੀ ਸੈਂਸਰ ਹੈ, ਇਹ 'ਚ ਵੀ ਸੈਂਸਰ ਹੈ।
ਇੱਥੋਂ ਖੁੱਲੂ, ਗਲਤ ਜਗ੍ਹਾ ਤਾਂ ਖੜਾ ਹੀ।
ਅਜੇ ਅੱਗੇ ਜਾਊਗੀ,
ਅੱਗੇ ਜਾਊਗੀ।
ਜਾਊਗੀ।
ਠੀਕ ਹੈ, ਤੁਹਾਨੂੰ ਤਾਂ ਸਾਰਾ ਪਤਾ।
ਹੁਣ ਖੁੱਲੂਗੀ ਲਾਸਟ ਡੱਬੇ 'ਚ, ਇਹਦਾ ਲਾਸਟ ਹੈ ਦੂਜੇ ਦਾ।
ਹਾਂ, ਲਾਸਟ। ਹਾਂ, ਇਹ ਖੁੱਲ ਜਾ।
ਆਹ ਹੈ
ਇਹ ਆ ਦੇਖ, ਬਿਲਕੁਲ ਉੱਥੇ ਹੀ ਆ ਜੂ। ਉਹ ਖੁੱਲ ਆ ਗਏ।
ਬਿਸਕਟਾਂ ਦੇ ਪੈਣ ਪਟਾਕੇ 12 ਬੋਰਾਂ ਦੇ।
ਦੇਖ। ਹਾਂ, ਲੁਕ ਜਾ, ਲੁਕ ਜਾ, ਲੁਕ ਜਾ। ਵੈਰੀ ਗੁੱਡ। ਇੰਨੇ ਸਿਆਣੇ ਪੜ੍ਹਾਈ ਕਰੀ ਜਾਂਦੇ ਆ, ਇਹ ਤਾਂ ਵਾਲੇ ਸਿਆਣੇ ਹੋ ਗਏ। ਹਾਏ ਹਾਏ, ਹੁਣ ਓਹੋ ਉਪਿੰਦਰ, ਸੌਰੀ, ਚੀਜ਼ ਤਾਂ ਪਾਪਾ ਨੇ ਲੈਣ ਦਿੱਤੀ ਹੈ। ਕੀ ਉਹ ਤਾਂ ਹੱਥ ਆ ਮੰਮਾ ਦਾ। ਇਹ ਕੰਜਰਾ, ਮੇਰੀ ਪਾਕਟ ਫਰੋਲ ਲਈ ਇਹਨਾਂ ਨੇ। ਮੈਂ ਤਾਂ ਇੱਥੇ ਪਾਕਟ ਵਿੱਚ ਸਫਾਈ ਸੀ ਇੱਥੇ।
ਥੋੜੀ ਆਵਾਜ਼ ਕਰਤੀ ਵਾਲੇ।
ਹੈਂ?
What is that?
ਹੋਰ ਕੁਛ?
ਬਸ ਹੋਰ ਹੁਣ ਇੱਥੇ ਲੱਗੀ ਹੋਈ ਫੈਕਟਰੀ।
ਅਰੇ ਕੇਕ ਨਹੀਂ, ਹਰ ਵਾਰ ਕੇਕ ਹੀ ਬਣਾਉਣੇ ਆ।
ਖਾ ਲਓ ਬਹਿ ਕੇ ਉੱਥੇ,
ਹੈ ਆ ਰੱਖ ਲੈ।
ਬਹਿ ਕੇ ਖਾ ਲਓ।